ਆਸਟ੍ਰੇਲੀਆ ਰਹਿੰਦੀ ਰੀਲਾਂ ਵਾਲੀ ਕੁੜੀ Deep Sardarni ਪਿਛਲੇ ਕਈ ਦਿਨਾਂ ਤੋਂ ਆਪਣੇ ਭਰਾ ਨੂੰ ਲੈ ਕੇ ਬੜੀਆਂ ਸਟੋਰੀਆਂ ਪਾ ਰਹੀ ਸੀ ਤੇ 2 ਦਿਨ ਪਹਿਲਾਂ ਆਸਟ੍ਰੇਲੀਆ ਤੋਂ ਆਪਣੇ ਭਰਾ ਕੋਲ ਪੰਜਾਬ ਆ ਜਾਂਦੀ ਏ, ਕਿਉਂਕਿ ਰੀਲਾਂ ਵਾਲੀ Deep Sardarni ਦੇ ਭਰਾ ਦੀ ਹਾਲਤ ਬੜੀ ਖਰਾਬ ਹੁੰਦੀ ਏ ਤੇ ਉਹਦਾ ਭਰਾ ਬੜਾ ਜ਼ਿਆਦਾ ਬਿਮਾਰ ਹੁੰਦਾ ਹੈ। ਐਮਰਜੈਂਸੀ ਦੇ ਵਿੱਚ ਉਹਨੂੰ ਦਾਖਲ ਕੀਤਾ ਹੁੰਦਾ ਹੈ। ਪਰ ਉੱਥੇ ਹੀ ਹੁਣੇ-ਹੁਣੇ ਇੱਕ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਏ, ਜਿਹਦੇ ਬਾਰੇ ਚ ਕੁੜੀ ਨੇ ਸਟੋਰੀ ਪਾ ਕੇ ਦੱਸਿਆ ਕਿ ਰੀਲਾਂ ਵਾਲੀ Deep Sardarni ਦੇ ਭਰਾ ਦੀ ਮੌਤ ਹੋ ਗਈ ਏ ਤੇ deep Sardarni ਦਾ ਵੀਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਭਰਾ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤੇ ਤੁਸੀਂ ਵੀ ਸਾਰੇ ਕਮੈਂਟਾਂ ਵਿੱਚ ਕੁੜੀ ਦੇ ਭਰਾ ਲਈ ਵਾਹਿਗੁਰੂ ਜ਼ਰੂਰ ਲਿਖਿਓ। ਇੱਥੇ ਤੁਹਾਨੂੰ ਦੱਸ ਦਈਏ ਕਿ Deep Sardarni ਦਾ ਇਕੱਲਾ ਇਕੱਲਾ ਭਰਾ ਸੀ। 2 ਦਿਨ ਪਹਿਲਾਂ ਤੋਂ ਹੀ ਕੁੜੀ ਬੜਾ ਜ਼ਿਆਦਾ ਮਨ ਭਰ ਰਹੀ ਸੀ, ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਉਹਦਾ ਭਰਾ ਜ਼ਿਆਦਾ ਹੀ ਬਿਮਾਰ ਹੋ ਗਿਆ ਹੈ ਤੇ ਲੋਕਾਂ ਨੂੰ ਕਹਿ ਰਹੀ ਸੀ ਕਿ ਅਰਦਾਸ ਕਰੋ ਕਿ ਉਹ ਠੀਕ ਹੋ ਜੇ। ਤੁਹਾਨੂੰ ਦੱਸ ਦਈਏ, Deep Sardarni ਦੇ ਪਿਤਾ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ ਤੇ ਹੁਣ ਉਹਦਾ ਭਰਾ ਵੀ ਚੱਲ ਵਸਿਆ ਤੇ ਭਰਾ ਦੇ ਜਾਣ ਤੋਂ ਬਾਅਦ ਹੁਣ Deep Sardarni ਪੂਰੀ ਤਰ੍ਹਾਂ ਇਕੱਲੀ ਰਹਿ ਗਈ ਹੈ ਇਸ ਦੁਨੀਆ 'ਚ। ਸੋ ਇੱਕ ਬਹੁਤ ਹੀ ਬੁਰੀ ਖਬਰ ਹੈ, ਚੜ੍ਹਦੀ ਜਵਾਨੀ 'ਚ ਕੁੜੀ ਦੇ ਭਰਾ ਦੀ ਮੌਤ ਹੋ ਗਈ ਹੈ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਰੀਲਾਂ ਕਰਕੇ ਇਹ ਕੁੜੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਮਸ਼ਹੂਰ ਸੀ। ਜ਼ਰੂਰ ਤੁਸੀਂ ਵੀ ਇਸ ਕੁੜੀ ਨੂੰ ਜਾਣਦੇ ਹੀ ਹੋਵੋਗੇ। ਵਿਆਹ ਕਰਾ ਕੇ ਆਸਟ੍ਰੇਲੀਆ ਗਈ ਸੀ। ਇਸ ਜਾਣਕਾਰੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।